ਆਪਾਂ ਤਕਰੀਬਨ ਸਾਰੇ ਹੀ ਜਾਣਦੇ ਹਾਂ, ਸਿੱਖ ਪੰਥ ਦੀ ਬਹੁਤ ਮਹਾਨ ਹਸਤੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇੰਨੇ ਪਿਆਰ ਦੇ ਨਾਲ ਭਿੱਜ ਕੇ ਕੀਰਤਨ ਕੀਤਾ ਕਿ ਦੀਨ ਦੁਨੀਆ ਦੇ ਅੰਦਰ ਆਪਣਾ ਮੁਖ ਵੀ ਉਜਲਾ ਕੀਤਾ, ਜਿਨ੍ਹਾਂ ਦੇ ਕੀਰਤਨ ਨੂੰ ਕੀ ਬੱਚੇ, ਕੀ ਨੌਜਵਾਨ, ਕੀ ਬਜ਼ੁਰਗ, ਸਭ ਕੋਈ ਪਸੰਦ ਕਰਦਾ। ਗੁਰੂ ਨਾਨਕ ਦੇ ਉਸ ਪਿਆਰੇ ਸਿੱਖ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਜਿਨ੍ਹਾਂ ਨੂੰ ਸਰਕਾਰ ਵੱਲੋਂ ਬਹੁਤ ਭਾਰੀ ਸਨਮਾਨ ਪਦਮ ਸ਼੍ਰੀ ਦਿੱਤਾ ਗਿਆ ਹੈ। ਸਮੁੱਚਾ ਸੰਸਾਰ ਜਿੱਥੇ ਉਹਨਾਂ ਨੂੰ ਵਧਾਈ ਦੇ ਰਿਹਾ ਹੈ, ਤਖਤ ਸ੍ਰੀ ਹਰਿਮੰਦਰ ਜੀ ਸ਼੍ਰੀ ਪਟਨਾ ਸਾਹਿਬ ਜੀ ਦੇ ਸਮੁੱਚੇ ਸੇਵਾਦਾਰਾਂ ਵੱਲੋਂ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਨੂੰ ਬੇਅੰਤ ਬੇਅੰਤ ਵਧਾਈਆਂ। ਇਹੀ ਅਰਦਾਸ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਉਹਨਾਂ ਤੋਂ ਇਸੇ ਤਰ੍ਹਾਂ ਆਖਰੀ ਸਾਹਾਂ ਤੱਕ, ਇਸ ਤੋਂ ਬਾਅਦ ਵੀ ਜੇ ਮਹਾਰਾਜ ਕਿਤੇ ਉਹਨਾਂ ਨੂੰ ਮਾਤ ਲੋਕ ਤੇ ਭੇਜਣ ਤੇ ਇਸੇ ਤਰ੍ਹਾਂ ਆਪਣੇ ਘਰ ਦੀਆਂ ਕੀਰਤਨ ਦੀਆਂ ਸੇਵਾਵਾਂ ਲੈ ਕਰਕੇ ਨਿਵਾਜਣ। ਸਤਿਗੁਰੂ ਪਾਤਸ਼ਾਹ ਉਹਨਾਂ ਨੂੰ ਸਿੱਖੀ ਬਖਸ਼ ਕੇ ਇਸੇ ਤਰ੍ਹਾਂ ਕੌਮ ਪੰਥ ਦੀ ਸੇਵਾ ਕਰਨ ਦਾ ਬਲ ਬਖਸ਼ਣ।